ਇਸ ਵੇਲੇ ਆਪਾਂ ਮਲਕਪੁਰ ਤੋਂ ਸੁੰਦਰਚੱਕ ਨੂੰ ਜਾਂਦੇ ਰੋਡ ਤੇ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਹੁਣ ਤੋਂ ਕੁਝ ਦੇਰ ਪਹਿਲਾਂ ਤੇ ਇੱਕ ਹਾਦਸਾ ਹੋਇਆ। ਹਾਦਸੇ ਦੇ ਵਿੱਚ ਇੱਕ ਨੌਜਵਾਨ, ਜੋ ਕਿ ਸੁਜਾਨਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ, ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਫਿਲਹਾਲ ਉਹਦੀ ਨਾਜ਼ੁਕ ਜਿਹੜੀ ਹਾਲਤ ਜਿਹੜੀ ਹੈ ਨਾਜ਼ੁਕ ਬਣੀ ਹੋਈ ਹੈ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਜਗ੍ਹਾ ਤੇ ਜਿਹੜਾ ਐਕਸੀਡੈਂਟ ਹੋਇਆ, ਉਹ ਆਰਮੀ ਦਾ ਕੋਈ ਕਾਫਲਾ ਜਾ ਰਿਹਾ ਸੀਗਾ, ਜਿਸ ਦੇ ਦੌਰਾਨ ਇਹ ਹਾਦਸਾ ਹੋਇਆ, ਜਿਸ ਦੇ ਵਿੱਚ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਮੋਟਰਸਾਈਕਲ ਤੇ ਸਵਾਰ ਨੌਜਵਾਨ ਜਿਹੜਾ ਆ, ਉਹ ਸੁਜਾਨਪੁਰ ਤੋਂ ਕਿਸੇ ਕੰਮ ਦੇ ਲਈ ਜਾ ਰਿਹਾ ਸੀਗਾ। ਸਥਾਨਕ ਲੋਕਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਫਿਲਹਾਲ ਉਸ ਨੌਜਵਾਨ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਐਂਬੂਲੈਂਸ ਨੂੰ ਕਾਲ ਕੀਤਾ, ਕਾਫੀ ਸਮਾਂ ਹੋ ਚੁੱਕਿਆ ਸੀਗਾ, ਪਰ ਐਂਬੂਲੈਂਸ ਜਿਹੜੀ ਟਾਈਮ ਸਿਰ ਨਹੀਂ ਪਹੁੰਚੀ, ਤਾਂ ਸਥਾਨਕ ਲੋਕਾਂ ਵੱਲੋਂ ਜਿਹੜਾ ਆ ਆਪਣੇ ਸਹਿਯੋਗ ਦੇ ਨਾਲ ਉਸ ਨੌਜਵਾਨ ਨੂੰ ਨਿੱਜੀ ਗੱਡੀ ਦੇ ਵਿੱਚ ਕਿਸੇ ਕੋਲ ਹੈਲਪ ਮੰਗ ਕੇ ਉਸ ਨੌਜਵਾਨ ਨੂੰ ਉੱਥੋਂ ਜਿਹੜੇ ਆ ਉਹ ਹਸਪਤਾਲ ਵਿੱਚ ਲਿਜਾਇਆ ਗਿਆ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਐਕਸੀਡੈਂਟ ਹੋਇਆ।
ਇੱਕ ਮਿੰਟ, ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਿਪੂ ਦਮਨ ਸਿੰਘ ਜੀ।
ਕੀ ਗੱਲਬਾਤ ਹੋਈ ਬਾਈ?
ਗੱਲਬਾਤ ਭਾਜੀ, ਆਰਮੀ ਦੀ ਗੱਡੀ ਆ ਜੀ, ਉਹਦੇ ਨਾਲ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਜੀ, ਤੇ ਕੀ ਪਤਾ ਲੱਗਿਆ ਕਿੱਥੋਂ ਦਾ ਮੁੰਡਾ ਹੈ?
ਮੁੰਡਾ ਸੁਜਾਨਪੁਰ ਦਾ।
ਤੇ ਮੁੰਡਾ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਮੁੰਡਾ ਇਹ ਸਾਈਡ ਤੋਂ ਆ ਰਿਹਾ ਸੀ, ਸੁ- ਆਪਣੇ ਇਸ ਮਲਕਪੁਰ ਤੋਂ ਸਾਈਡ ਤੋਂ।
ਤੇ ਕੀ ਹਾਲਾਤ ਕੀ ਹੈ?
ਹਾਂਜੀ?
ਹਾਲਾਤ ਕੀ ਮੁੰਡੇ ਦੇ?
ਹਾਲਾਤ ਤਕਰੀਬਨ ਡੈਡ ਹੀ ਡੈਡ ਹੀ ਹੈ।
ਇਹ ਕਿੱਥੇ ਹੋਇਆ ਐਕਸੀਡੈਂਟ?
ਇੱਥੇ ਹੀ ਹੋਇਆ, ਤੁਹਾਡੇ ਸਾਹਮਣੇ ਇਹ ਜਗ੍ਹਾ ਤੇ।
ਕਿਹੜੇ ਏਰੀਆ ਪੈਂਦਾ ਹੈ?
ਏਰੀਆ ਸ਼ੇਰਪੁਰ ਪੈਂਦਾ, ਸੁਜਾਨਪੁਰ ਮਤਲਬ ਬਲਾਕ ਪੈਂਦਾ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.